ਜੇ ਕੋਈ ਪਿੰਡ 'ਚ ਗੈਰਤਮੰਦ ਸਿੰਘ ਹੈ, ਆਪਣੀ ਇੱਥੇ ਦੀ ਜਿਹੜੀ ਕਮੇਟੀ ਹੈ, ਉਹ ਫੈਸਲਾ ਦੇਵੇ। ਜਿੰਨੀਆਂ ਵੀ ਜੇਸੀਬੀਆਂ, ਟਰੈਕਟਰ ਹੈ, ਉਹ ਸਾਰੇ ਉਹਦੇ ਘਰ ਦੇ ਵਿੱਚ ਲਾ ਕੇ ਉਹਦੇ ਘਰ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਜਾਏ।
ਗੁਰੂ ਗ੍ਰੰਥ ਸਾਹਿਬ ਨੂੰ ਅੱਗ ਲਾ ਕੇ ਫਰਾਰ ਹੋ ਗਿਆ ਤੇ ਸਾਡੀ ਕਮੇਟੀ ਸੁੱਤੀ ਪਈ ਹੈ। ਅੱਗੇ ਹੋਵੋ, ਉਹਦੇ ਘਰ ਨੂੰ ਤੋੜ ਫੋੜ ਕੇ ਨਸ਼ਟ ਕਰ ਦਿਓ।
ਗੁਰੂ ਦਾ ਸੱਚਾ ਸਿੱਖ ਆਪਣੇ ਟੋਟੇ ਟੋਟੇ ਵੀ ਕਰਵਾ ਸਕਦਾ ਹੈ, ਦੇਗਾਂ 'ਚ ਵੀ ਉਬਲ ਸਕਦਾ ਹੈ, ਆਪਣੀਆਂ ਖੱਲਾਂ ਵੀ ਲੁਹਾ ਸਕਦਾ ਹੈ, ਬੰਦ ਬੰਦ ਵੀ ਕਟਵਾ ਸਕਦਾ ਹੈ, ਪਰ ਆਪਣੀ ਕਦੇ ਵੀ ਗੁਰੂ ਸਾਹਿਬ ਦੀ ਬੇਅਦਬੀ ਬਰਦਾਸ਼ਤ ਬਿਲਕੁਲ ਵੀ ਨਹੀਂ ਕਰ ਸਕਦਾ। ਹੱਸ ਹੱਸ ਕੇ ਸੂਲੀ ਤੇ ਵੀ ਚੜ੍ਹ ਜਾਣਗੇ। ਉਹਨਾਂ ਨੂੰ ਕਿੰਨੇ ਬੇਦਰਦੀ ਦੇ ਨਾਲ ਸੂਬੇ ਸਰਹੰਦ ਵਰਗੇ ਭਾਵੇਂ ਦੋ ਦੋ ਜੀਭਾਂ ਦੇ ਨਾਲ ਫੜ ਕੇ ਪਾੜ ਦੇਣ, ਪਰ ਉਹ ਕਦੇ ਵੀ ਗੁਰੂ ਸਾਹਿਬ ਦੀ ਬੇਅਦਬੀ ਬਰਦਾਸ਼ਤ ਬਿਲਕੁਲ ਨਹੀਂ ਕਰਦੇ।
ਪੂਰਾ ਪਿੰਡ ਅੱਜ ਹੀ ਹੁਣੀ ਕੋਈ ਫੈਸਲਾ ਲਵੇ। ਜੇ ਕੋਈ ਪਿੰਡ 'ਚ ਗੈਰਤਮੰਦ ਸਿੰਘ ਹੈ, ਆਪਣੀ ਇੱਥੇ ਦੀ ਜਿਹੜੀ ਕਮੇਟੀ ਹੈ, ਉਹ ਫੈਸਲਾ ਦੇਵੇ। ਜਿੰਨੀਆਂ ਵੀ ਜੇਸੀਬੀਆਂ, ਟਰੈਕਟਰ ਹੈ, ਉਹ ਸਾਰੇ ਉਹਦੇ ਘਰ ਦੇ ਵਿੱਚ ਲਾ ਕੇ ਉਹਦੇ ਘਰ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਜਾਏ, ਤਾਂ ਕਿ ਪਤਾ ਚੱਲ ਜਾਏ ਕਿ ਜੰਮੂ ਹੁਕਮ ਦੇ ਵਿੱਚ ਪਾੜੇ ਦੇ ਵਿੱਚ ਮਰਨ ਨੂੰ ਤਿਆਰ ਹੈ। ਔਰ ਸੰਗਤ ਜੀ, ਜਿਹੜੇ ਡੇਰਿਆਂ ਨਾਲ ਜੁੜੇ ਲੋਕ ਹੈ, ਉਹਨਾਂ ਨੂੰ ਮੈਂ ਕਹਿ ਦੇਣਾ ਚਾਹੁੰਦਾ, ਉਹਨਾਂ ਦਾ ਸਹਾਰਾ ਹੋਏਗਾ ਕੋਈ? ਔਰ ਸਾਡਾ ਇੱਕੋ ਹੀ ਸਹਾਰਾ ਗੁਰੂ ਗ੍ਰੰਥ ਸਾਹਿਬ, ਔਰ ਜਿਨ੍ਹਾਂ ਨੂੰ ਇਹਨਾਂ ਨੇ ਸਾੜ ਕੇ ਰੱਖ ਦਿੱਤਾ ਓਏ, ਔਰ ਉਸ ਬੰਦੇ ਦੇ ਘਰ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਜਾਏ। ਜੇ ਉਹਦਾ ਘਰ ਬਚ ਗਿਆ, ਅਸੀਂ ਕੌਲਪੁਰ ਪਿੰਡ 'ਚ ਪੈਰ ਨਹੀਂ ਰੱਖਾਂਗੇ ਓਏ, ਅਸੀਂ ਕੌਲਪੁਰ ਪਿੰਡ 'ਚ ਪੈਰ ਨਹੀਂ ਰੱਖਾਂਗੇ। ਹੁਣੇ ਹੀ ਫੈਸਲਾ ਲਓ, ਹੁਣੇ ਹੀ ਫੈਸਲਾ ਲਓ ਓਏ, ਹੁਣੇ ਹੀ ਫੈਸਲਾ ਲਓ।
ਇੱਥੋਂ ਬਿੱਲਾ ਸਾਡਾ ਗੁਰੂ ਗ੍ਰੰਥ ਸਾਹਿਬ ਨੂੰ ਅੱਗ ਲਾ ਕੇ ਫਰਾਰ ਹੋ ਗਿਆ ਤੇ ਸਾਡੀ ਕਮੇਟੀ ਸੁੱਤੀ ਪਈ ਹੈ। ਅੱਗੇ ਹੋਵੋ, ਉਹਦੇ ਘਰ ਨੂੰ ਤੋੜ ਫੋੜ ਕੇ ਨਸ਼ਟ ਕਰ ਦਿਓ। ਇਹ ਕਮੇਟੀ ਦਾ ਕੰਮ ਹੈ, ਕਮੇਟੀ ਨੂੰ ਅੱਗੇ ਕਰੋ। ਤੇ ਤੋੜੋ ਨਾ ਘਰ, ਇਹ ਘਰ ਕੋਈ ਚੀਜ਼ ਨਾ ਛੱਡੋ, ਬਿਲਕੁਲ ਨਸ਼ਟ ਕਰ ਦਿਓ। ਅਗਰ ਕਮੇਟੀ ਨਹੀਂ ਅੱਗੇ ਆਉਂਦੀ ਤੇ ਕਮੇਟੀ ਨੂੰ ਅੱਗ ਲਾ ਦਿਓ, ਇਹਨਾਂ ਨੂੰ ਅੱਗ ਲਾਓ ਤੇ ਅੱਗੇ ਕਰੋ ਇਹਨਾਂ ਨੂੰ ਸਾਰਿਆਂ ਨੂੰ। ਚਲੋ ਅਸੀਂ ਨਾਲ ਚੱਲਦੇ ਹਾਂ, ਚਲੋ ਸਾਰੇ ਤੁਹਾਡੇ ਨਾਲ ਅੱਗੇ ਚਲੋ, ਇਹਨਾਂ ਨੂੰ ਕਰੋ ਅੱਗੇ। ਚਲੋ ਅੱਗੇ ਹੋ ਕਮੇਟੀ ਦੇ, ਤੋੜ ਫੋੜ ਕਰੋ।
ਲਿਆਓ ਜੇਸੀਬੀ, ਲਿਆਓ ਜੇਸੀਬੀ, ਅਸੀਂ ਨਾਲ ਚੱਲਦੇ ਹਾਂ। ਜੇਸੀਬੀ ਲਿਆਓ। ਤੁਸੀਂ ਕੌਣ ਲਿਆਏਗਾ ਜੇਸੀਬੀ? ਦੱਸੋ। ਕੌਣ ਲਿਆਏਗਾ? ਕੌਣ ਲਿਆਏਗਾ ਜੇਸੀਬੀ? ਲਿਆਓ ਜੇਸੀਬੀ। ਜ਼ਿੰਮੇਵਾਰੀ ਮੈਂ ਲੈਣਾ, ਮੈਂ ਜ਼ਿੰਮੇਵਾਰੀ ਲੈਣਾ, ਛਾਤੀ ਮਾਰ ਕੇ ਮੀਡੀਆ ਸਾਹਮਣੇ ਕਹਿ ਰਿਹਾ, ਮੈਂ ਜ਼ਿੰਮੇਵਾਰੀ ਲੈਣਾ, ਲਿਆਓ ਜੇਸੀਬੀ। ਤੁਸੀਂ ਆਪਸ ਵਿੱਚ ਲੜਾਈ ਨਾ ਕਰੋ।
ਤੁਸੀਂ ਮਾਈਕ ਛੱਡੋ, ਪਿੰਡ ਵਾਲੇ ਮਾਈਕ।
ਬੋਲੇ ਸੋ ਨਿਹਾਲ।
ਸਾਧ ਸੰਗਤ ਜੀ, ਆਪ ਜੀ ਦੀ ਭਾਵਨਾ ਨੂੰ ਅਸੀਂ ਚੰਗੀ ਤਰ੍ਹਾਂ ਸਮਝਦੇ ਹਾਂ। ਸਾਰੇ ਸਿੱਖਾਂ ਨੂੰ ਜਿਹੜਾ ਹੈ ਇਹ ਰੋਸ ਹੈ ਜੋ ਸਾਡੇ ਨਾਲ ਭਾਣਾ ਵਾਪਰਿਆ ਹੈ। ਹਰ ਇੱਕ ਵੀਰ ਦੇ, ਭੈਣ ਦੇ, ਬਜ਼ੁਰਗ ਦੇ ਜਿਹੜੇ ਦਿਲ ਦੇ ਅੰਦਰ ਜਿਹੜਾ ਹੈ ਦੁੱਖ ਹੈ। ਅਸੀਂ ਇਹ ਵੀ ਫੈਸਲਾ ਲਿਆ ਹੈ, ਅਸੀਂ ਜਿਸ ਟਾਈਮ ਦਾ ਸਾਨੂੰ ਇਹ ਪਤਾ ਚੱਲਿਆ ਹੈ, ਅਸੀਂ ਇੱਥੇ ਪਹੁੰਚੇ ਹਾਂ। ਸਾਰੇ ਜਿਹੜੇ ਸਾਡੇ ਦੇ ਨਗਰ ਦੇ ਪਤਵੰਤੇ ਸੱਜਣ ਹਨ, ਜਿਨ੍ਹਾਂ ਜਿਨ੍ਹਾਂ ਸੰਗਤਾਂ ਨੂੰ ਵੀ ਪਤਾ ਲੱਗਾ, ਫੋਨ ਰਾਹੀਂ ਅਸੀਂ ਦੱਸਿਆ, ਉਹ ਇੱਥੇ ਪਹੁੰਚੇ ਹਨ। ਪਹਿਲਾਂ ਅਸੀਂ ਗੁਰੂ ਸਾਹਿਬ ਦੀ ਇੱਥੇ ਸੇਵਾ ਸੰਭਾਲ ਕੀਤੀ ਹੈ। ਜਿਹੜੀ ਅੱਗ ਲੱਗੀ ਸੀ, ਉਹ ਅਸੀਂ ਜਿਹੜੀ ਹੈ ਪਹਿਲਾਂ ਸੇਵਾ ਸੰਭਾਲ ਕੀਤੀ, ਪਹਿਲਾਂ ਇੱਧਰ ਅਸੀਂ ਦੇਖਿਆ। ਫਿਰ ਅਸੀਂ ਤਕਰੀਬਨ ਕੋਈ 3:30 ਵਜੇ ਅਸੀਂ ਉਹਦੇ ਘਰ ਗਏ ਹਾਂ। ਪਹਿਲਾਂ ਉਹਨੂੰ ਉੱਥੋਂ ਪਕੜਨਾ ਚਾਹੁੰਦੇ ਸੀ, ਲੇਕਿਨ ਉਹ ਸਾਨੂੰ ਘਰ ਦੇ ਵਿੱਚ ਨਹੀਂ ਮਿਲਿਆ। ਅਸੀਂ ਸਾਰੇ ਹੀ ਉਹਦਾ ਜਿਹੜਾ ਡੇਰਾ ਬਣਾਇਆ ਉਹਨੇ, ਉਹ ਸਾਰਾ ਹੀ ਪੁੱਟ ਕੇ ਉਖਾੜਿਆ। ਬਾਕੀ ਰਹੀ ਗੱਲ ਜਿਹੜੀ ਉਹਦੀ ਜੇਸੀਬੀ ਦੀ, ਅਸੀਂ ਜੇਸੀਬੀ ਨੂੰ ਵੀ ਹੁਕਮ ਦੇ ਦਿੱਤਾ ਵੀ ਉਹ ਜਿਹੜੀ ਉਹਦਾ ਡੇਰਾ ਬਾਦ ਜਿਹੜਾ ਉਹ ਖਤਮ ਕੀਤਾ। ਸੰਗਤ ਦਾ ਹੁਕਮ ਹੈ ਕਿ ਮਕਾਨ ਜਿਹੜਾ ਪੂਰਾ ਗਿਰਾਇਆ ਜਾਏਗਾ ਤੇ ਗਿਰਾਇਆ ਜਾਏਗਾ। ਸੋ ਸਾਰੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਫੈਸਲਾ ਕਿਸੇ ਇੱਕ ਬੰਦੇ ਦਾ ਨਹੀਂ ਹੈ, ਇਹ ਸਾਰੀ ਸੰਗਤ ਦਾ ਫੈਸਲਾ ਹੈ। ਇਹਦੇ ਵਿੱਚ ਕੋਈ ਇੱਕ ਬੰਦਾ ਇਨਵੋਲਵ ਨਹੀਂ ਹੈ। ਇਹ ਸਾਰੀ ਸੰਗਤ, ਜਿੰਨੀ ਵੀ ਸੰਗਤ ਇੱਥੇ ਮੌਜੂਦ ਹੈ, ਇਹ ਸੰਗਤ ਦਾ ਫੈਸਲਾ ਹੈ ਔਰ ਸੰਗਤ ਦੇ ਫੈਸਲੇ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਸੰਗਤ ਜੋ ਕਹੇਗੀ ਉਹੀ ਹੋਏਗਾ ਔਰ ਔਨ the spot ਹੋਏਗਾ। ਦੂਜਾ ਨੰਬਰ, ਜਿਹੜਾ ਬਿੱਲਾ ਅਰੈਸਟ ਕੀਤਾ ਹੈ, ਉਸ ਦੇ ਨਾਲ ਦੋ ਬੰਦੇ ਮੋਨੇ ਹੋਰ ਸੀ, ਠੀਕ ਹੈ, ਉਹ ਬੰਦੇ ਵੀ ਨਾਲ ਅਰੈਸਟ ਹੋਣੇ ਚਾਹੀਦੇ ਨੇ। ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ, ਜੇਕਰ ਉਹ ਵੀ ਬੰਦੇ ਨਾਲ ਅਰੈਸਟ ਨਹੀਂ ਹੁੰਦੇ ਤੇ ਅਸੀਂ ਨੈਸ਼ਨਲ ਹਾਈਵੇ ਵੀ ਬਲਾਕ ਕਰਾਂਗੇ ਔਰ ਉਸ ਦੇ ਘਰ ਦੇ ਨਾਲ ਜੋ ਹੋਏਗਾ ਉਹ ਤੇ ਹੋਣਾ ਹੀ ਹੋਣਾ ਹੈ। ਬਾਕੀ ਅਸੀਂ ਨੈਸ਼ਨਲ ਹਾਈਵੇ ਜਿਹੜਾ ਹੈ ਉਹ ਵੀ ਬਲਾਕ ਕਰਾਂਗੇ ਔਰ ਜਲਦੀ ਤੋਂ ਜਲਦੀ ਜਿਹੜਾ ਉਸ ਬੰਦੇ ਨੂੰ ਇੱਥੇ ਲਿਆਂਦਾ ਜਾਏ ਔਰ ਇਸ ਪਿੰਡ ਦੇ ਵਿੱਚ ਲਿਆਂਦਾ ਜਾਏ।
ਤੁਸੀਂ ਦੇਖਿਆ ਸੀ ਕਿਸਾਨੀ ਅੰਦੋਲਨ ਦੇ ਵਿੱਚ ਕਿਵੇਂ ਇੱਕ ਬੇਅਦਬੀ ਕਰਨ ਵਾਲੇ ਕਾਂ ਨੂੰ ਨਿਹੰਗ ਸਿੰਘਾਂ ਨੇ ਟੰਗ ਦਿੱਤਾ ਸੀ। ਉਸ ਤੋਂ ਬਾਅਦ ਜਿੰਨੀਆਂ ਵੀ ਬੇਅਦਬੀਆਂ ਹੋਈਆਂ, ਕਾਨੂੰਨ ਦੇ ਦਾਇਰੇ ਦੇ ਵਿੱਚ ਜਾਂ ਤਾਂ ਪਾਗਲ ਹੋਇਆ ਤੇ ਜਾਂ ਫਿਰ ਉਹਨੂੰ ਕਮਲਾ ਕਹਿ ਕੇ ਉਹਦੇ ਨਾਲ ਬਹੁਤ ਢਿੱਲ ਵਰਤੀ ਗਈ। ਪਰ ਇੱਧਰ ਤੁਸੀਂ ਦੇਖਿਆ ਕਿ ਜੰਮੂ ਦੇ ਸਾਂਬਾ ਜ਼ਿਲ੍ਹੇ ਦਾ ਪਿੰਡ ਹੈ ਕੌਲਪੁਰ, ਤੇ ਉਸ ਕੌਲਪੁਰ ਦੇ ਵਿੱਚ ਸਿੰਘ ਸਭਾ ਗੁਰਦੁਆਰਾ ਸਾਹਿਬ ਨੇ, ਤੇ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਆਹ ਜਿਹੜੀ ਤਸਵੀਰ ਦਿਖਾਉਣ ਲੱਗਾ ਨਾ ਮੈਂ, ਇਹਦੇ ਨਾਲ ਤੁਹਾਡਾ ਦਿਲ ਜਿਹੜਾ ਭਰ ਆਏਗਾ, ਭਾਵੁਕ ਹੋ ਜਾਏਗਾ। ਦੇਖੋ ਕਿਵੇਂ ਇੱਕ ਪਾਪੀ, ਉਹਦੇ ਹੱਥ ਨਹੀਂ ਕੰਬੇ, ਉਹਦਾ ਮਨ ਨਹੀਂ ਕੰਬਿਆ, ਉਹਨੂੰ ਜਰਾ ਵੀ ਖੌਫ ਨਹੀਂ, ਨਾ ਸਿੱਖ ਸੰਗਤ ਦਾ ਤੇ ਨਾ ਹੀ ਉਸ ਗੁਰੂ ਸਾਹਿਬ ਦਾ। ਸੋ ਉਸ ਪਾਪੀ ਨੇ ਦੇਖੋ ਕਿਵੇਂ ਤੇਲ ਸੁੱਟਿਆ, ਤੇਲ ਸੁੱਟ ਕੇ ਤੇ ਸੁੱਖ ਆਸਣ ਤੇ ਬਿਰਾਜਮਾਨ ਇਹ ਪੰਜ ਪਾਵਨ ਸਰੂਪ ਗੁਰੂ ਸਾਹਿਬ ਜੀ ਦੇ ਰੂਪ, ਸੋ ਉਹਨਾਂ ਨੂੰ ਅਗਨ ਭੇਟ ਕਰ ਦਿੱਤਾ, ਅੱਗ ਲਗਾ ਦਿੱਤੀ।
ਅੱਗ ਲਗਾਉਣ ਤੋਂ ਬਾਅਦ ਉਹ ਉੱਥੋਂ ਚਲਾ ਤਾਂ ਗਿਆ, ਪਰ ਇਹ ਬਹੁਤ ਹੀ ਵਾਰੇ-ਵਾਰੇ ਜਾਣ ਵਾਲੀ ਗੱਲ ਹੈ ਸਿੱਖ ਸੰਗਤ ਦੇ ਲਈ, ਕਿਹੜੀ? ਜੰਮੂ ਦੀ। ਸੋ ਜੰਮੂ ਦੀ ਸਿੱਖ ਸੰਗਤ ਨੇ ਇਤਿਹਾਸ ਵੀ ਰਚਿਆ, ਇਹਦੀ ਚਰਚਾ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਹੋ ਰਹੀ ਹੈ ਕਿ ਜੇਕਰ ਗੁਨਾਹ ਕਰਨ ਵਾਲੇ ਨੂੰ ਉਹਨਾਂ ਨੇ ਨਿਰਾ ਕਾਨੂੰਨ ਦੇ ਭਰੋਸੇ ਨਹੀਂ ਛੱਡਿਆ ਔਰ ਉਹਦੇ ਤੋਂ ਬਾਅਦ ਉਸ ਗੁਨਾਹਗਾਰ ਦੇ ਘਰ ਨੂੰ ਵੀ ਉਹਨਾਂ ਨੇ ਅੱਗ ਵੀ ਜਿੱਥੇ ਲਗਾਈ, ਉਹਦਾ ਘਰ ਵੀ ਨਿਸਤੋ ਨਾਬੂਦ ਕਰ ਦਿੱਤਾ, ਢਹਿ ਢੇਰੀ ਵੀ ਕਰ ਦਿੱਤਾ। ਬਾਕਮਾਲ ਇਤਿਹਾਸ ਰਚਦਾ ਜੰਮੂ ਦੀ ਸਿੱਖ ਸੰਗਤ ਨੇ। ਔਰ ਉਹਨਾਂ ਸਿੱਖਾਂ ਦਾ ਰੋਹ ਵੇਖ ਕੇ, ਉਹਨਾਂ ਸਿੱਖਾਂ 'ਚ ਜੋਸ਼ ਵੇਖ ਕੇ ਇਵੇਂ ਲੱਗ ਰਿਹਾ ਸੀ ਕਿ ਜੇ ਕਿਤੇ ਉਹ ਪਾਪੀ ਉਹਨਾਂ ਦੇ ਹੱਥ 'ਚ ਆ ਜਾਂਦਾ ਤਾਂ ਸ਼ਾਇਦ ਉਹਦੇ ਨਾਲ ਉੱਦਾਂ ਹੀ ਕਰਦੇ ਜਿਵੇਂ ਉਹਨੇ ਗੁਰੂ ਸਾਹਿਬ ਜੀ ਦੇ ਨਾਲ ਵਰਤਾਰਾ ਕੀਤਾ। ਇਹ ਜੇਕਰ ਕਿਤੇ ਉਹ ਹੱਥ ਆ ਜਾਂਦਾ ਤਾਂ ਸ਼ਾਇਦ ਉਹਦਾ ਹਸ਼ਰ ਇਹੀ ਹੁੰਦਾ। ਜਿਸ ਤਰ੍ਹਾਂ ਦਾ ਰੋਹ ਹੈ, ਜਿਸ ਤਰ੍ਹਾਂ ਦਾ ਗੁੱਸਾ ਹੈ, ਉਹਨਾਂ ਦੇ ਗੁੱਸੇ ਤੋਂ ਇਹੀ ਲੱਗ ਰਿਹਾ, ਉਹਨਾਂ ਦੇ ਸ਼ਬਦਾਂ ਤੋਂ ਇਹੀ ਲੱਗ ਰਿਹਾ। ਇਹ ਸ਼ਬਦ ਜਿਹੜੇ ਨੇ ਉਹ ਸੰਗਤ ਬੋਲ ਰਹੀ ਹੈ, ਪਰ ਉਹ ਕਿਸਮਤ ਚੰਗੀ ਕਿ ਉਹ ਬੰਦਾ ਉਹਨਾਂ ਦੇ ਹੱਥ ਨਹੀਂ ਆਇਆ, ਕਾਨੂੰਨ ਦੇ ਹੱਥ ਆ ਗਿਆ। ਗੁਰੂ ਸਾਹਿਬ, ਜਿਸ ਨੂੰ ਸਿੱਖ ਸੰਗਤ ਔਰ ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੇ ਹਾਜ਼ਰ ਹਜ਼ੂਰ ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੰਨਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਦੀ ਉਹਨਾਂ 'ਚ ਜੋਤ ਹੈ ਔਰ ਉਹਨਾਂ ਦਾ ਹੀ ਸਰੂਪ, ਉਹਨਾਂ ਦਾ ਹੀ ਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਨੇ। ਬਹੁਤ ਹੀ ਨਾਰਾਜ਼ਗੀ ਇਹ ਦੇਖਣ ਨੂੰ ਮਿਲੀ ਔਰ ਉੱਥੇ ਫਿਰ ਚੱਲਦੇ ਨੇ ਬਲਡੋਜ਼ਰ। ਸੋ ਯੋਗੀ ਬਾਬੇ ਵਾਲਾ ਸਟਾਈਲ ਇੱਥੇ ਜੰਮੂ ਦੇ ਵਿੱਚ ਚੱਲਿਆ, ਬਲਡੋਜ਼ਰ ਚੱਲ ਗਏ। ਬਲਡੋਜ਼ਰ ਤੋਂ ਬਾਅਦ ਉਹਦਾ ਘਰ ਨੇਸਤੋ ਨਾਬੂਦ ਕਰ ਦਿੱਤਾ। ਔਰ ਉਸ ਮੌਕੇ ਇਸ ਸਾਰੀ ਘਟਨਾ ਦੀ ਜਾਣਕਾਰੀ ਜਿਹੜੀ ਸੀ, ਜਿਵੇਂ ਹੀ ਜਥੇਦਾਰ ਸਰਦਾਰ ਕੁਲਦੀਪ ਸਿੰਘ ਜੀ ਗੜਗੱਜ, ਸੋ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ ਨੂੰ ਇਹਦੀ ਜਾਣਕਾਰੀ ਮਿਲਦੀ ਹੈ, ਉਹ ਉਸੇ ਹੀ ਸਮੇਂ ਅੰਮ੍ਰਿਤਸਰ ਤੋਂ ਰਵਾਨਾ ਹੋ ਜਾਂਦੇ ਨੇ ਜੰਮੂ ਦੇ ਲਈ ਔਰ ਮੌਕੇ ਵਾਲੀ ਘਟਨਾ ਪਿੰਡ ਕੌਲਪੁਰ ਦੇ ਵਿੱਚ ਪਹੁੰਚਦੇ ਨੇ। ਉੱਥੇ ਡੀਸੀ ਸਾਂਬਾ ਔਰ ਉਹਨਾਂ ਤੋਂ ਇਲਾਵਾ ਡੀਆਈਜੀ ਜਿਹੜੇ ਬਾਰਡਰ ਰੇਂਜ ਨੇ ਸ਼ਿਵ ਕੁਮਾਰ, ਉਹ ਵੀ ਮੌਕੇ ਤੇ ਪਹੁੰਚ ਜਾਂਦੇ ਨੇ, ਸਾਰੇ ਹਾਲਾਤਾਂ ਦਾ ਜਾਇਜ਼ਾ ਲੈਂਦੇ ਨੇ ਔਰ ਭਰੋਸਾ ਦਿਵਾਉਂਦੇ ਨੇ ਕਿ ਸਖਤ ਕਾਨੂੰਨੀ ਕਾਰਵਾਈ ਹੋਏਗੀ। ਇਸ ਮੌਕੇ ਗੜਗੱਜ ਸਾਹਿਬ ਨੇ ਕੀ ਕਿਹਾ, ਉਹ ਵੀ ਸੁਣਦੇ ਹਾਂ, ਪਰ ਇਹਦੇ ਨਾਲ ਹੀ ਆਪਣੀਆਂ ਜਿਹੜੀਆਂ ਵੀ ਸੰਗਤਾਂ ਸਾਡੀਆਂ ਸਾਡੇ ਨਾਲ ਜੁੜੀਆਂ ਨੇ, ਅਸੀਂ ਉਹਨਾਂ ਨੂੰ ਜ਼ਰੂਰ ਦੱਸਦੇ ਹਾਂ ਕਿ ਇਹ ਜਿਹੜੇ ਪਾਵਨ ਸਰੂਪ ਸੀ, ਇਹਨਾਂ ਸਰੂਪਾਂ ਨੂੰ ਹੁਣ ਗੋਇੰਦਵਾਲ ਸਾਹਿਬ ਜਿਹੜਾ ਉਹ ਭੇਜਿਆ ਗਿਆ, ਗੱਡੀ ਦੇ ਵਿੱਚ ਰਵਾਨਾ ਕੀਤਾ ਗਿਆ, ਕਿਉਂਕਿ ਪਾਲਕੀ ਸਾਹਿਬ ਵਾਲੀ ਉਹ ਗੱਡੀ ਹੈ, ਉਸੇ ਗੱਡੀ ਦੇ ਵਿੱਚ ਇਹ ਪਾਵਨ ਪੰਜ ਸਰੂਪ ਜਿਹੜੇ ਨੇ, ਜਿਹੜੇ ਅਗਨ ਭੇਟ ਹੋ ਕੇ ਜਿਹੜੇ ਨੇ ਖੰਡਿਤ ਹੋ ਗਏ ਨੇ, ਉਹਨਾਂ ਨੂੰ ਹੁਣ ਉਸ ਪਾਲਕੀ ਸਾਹਿਬ 'ਚ ਰਵਾਨਾ ਕਰ ਦਿੱਤਾ। ਪਰ ਸੰਗਤਾਂ ਦਾ ਜੋਸ਼ ਤੇ ਸੰਗਤਾਂ ਦਾ ਗੁੱਸਾ ਜਿਹੜਾ ਬਹੁਤ ਹੀ ਬੇਤਹਾਸ਼ਾ ਹੈ ਔਰ ਉਹਨਾਂ ਦੇ ਮਨ ਨੂੰ ਸ਼ਾਂਤੀ ਜਾਂ ਠੰਡ ਅਜੇ ਓਨੀ ਨਹੀਂ ਪਈ, ਭਾਵੇਂ ਉਹਨਾਂ ਨੇ ਘਰ ਉਸ ਪਾਪੀ ਦਾ, ਉਸ ਗੁਨਾਹਗਾਰ ਦਾ ਨਿਸਤੋ ਨਾਬੂਦ ਕਰ ਦਿੱਤਾ ਹੈ, ਪਰ ਇਹਦੇ ਪਿੱਛੇ ਵਜ੍ਹਾ ਕਾਰਨ ਇਹੀ ਦੱਸਿਆ ਜਾ ਰਿਹਾ ਕਿ ਉਹ ਡੇਰਾ ਚਲਾ ਰਿਹਾ ਹੈ। ਉਸ ਡੇਰੇ ਦੇ ਵਿੱਚ ਉਹ ਕਰਦਾ ਸੀਗਾ ਪਖੰਡੀ ਕੰਮ, ਪਖੰਡਾਂ ਦੇ ਇੱਕ ਉਹਨੇ ਨਾਲ ਹੀ ਡੇਰਾ, ਗੁਰਦੁਆਰਾ ਸਾਹਿਬ ਦੇ ਨਾਲ ਹੀ ਬਿਲਕੁਲ ਉਹਨੇ ਡੇਰਾ ਖੋਲ੍ਹਿਆ ਹੋਇਆ ਸੀ। ਉਸ ਡੇਰੇ ਦੇ ਵਿੱਚ ਉਹ ਸਾਰੇ ਕਰਮ ਕਰਦਾ ਸੀ ਜਿਹੜੇ ਵਰਜਿਤ ਨੇ। ਤੋ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਉਹਨਾਂ ਨੂੰ ਰੋਕਿਆ ਗਿਆ ਸੀ ਔਰ ਉਹਨਾਂ ਨੂੰ ਮਨ੍ਹਾ ਕੀਤਾ ਗਿਆ ਕਿ ਤੁਸੀਂ ਇਹ ਕੰਮ ਕਰਦੇ ਹੋ, ਇਸ ਕਰਕੇ ਉਹਨਾਂ ਨੇ ਮੰਗ ਕੀਤੀ ਸੀ ਗੁਰੂ ਸਾਹਿਬ ਜੀ ਦੇ ਸਰੂਪ ਲਈ, ਉਹਨਾਂ ਨੂੰ ਸਰੂਪ ਨਹੀਂ ਦਿੱਤਾ ਗਿਆ। ਸੋ ਇਸੇ ਕਿੜ ਦੇ ਵਿੱਚ ਉਹਨੇ ਪਾਵਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਜਿਨ੍ਹਾਂ ਨੂੰ ਅਗਨ ਭੇਟ ਕਰ ਦਿੱਤਾ। ਸੋ ਹੁਣ ਉਹਨੂੰ ਉਹਦੇ ਗੁਨਾਹਾਂ ਦੀ ਸਜ਼ਾ ਮਿਲ ਗਈ ਹੈ। ਕਾਨੂੰਨ ਉਹਨੂੰ ਉਹਦੇ ਗੁਨਾਹਾਂ ਦੀ ਸਜ਼ਾ ਦੇਗਾ, ਪਰ ਉਹਦੇ ਘਰ ਨੂੰ ਨਿਸਤੋ ਨਾਬੂਦ ਕਰਕੇ ਸਿੱਖ ਸੰਗਤ ਨੇ ਆਪਣੀ ਭੜਾਸ, ਆਪਣੇ ਮਨ ਦਾ ਗੁੱਸਾ ਉਹ ਜ਼ਰੂਰ ਕੱਢਿਆ। ਆਓ ਸੁਣਦੇ ਹਾਂ ਕੁਲਦੀਪ ਸਿੰਘ ਜਥੇਦਾਰ ਜੀ ਨੇ ਕੀ ਕਿਹਾ, ਪਰ ਉਸ ਤੋਂ ਪਹਿਲਾਂ ਸੰਗਤਾਂ ਦਾ ਰੋਹ ਕੀ ਹੈ, ਸੰਗਤਾਂ ਦਾ ਗੁੱਸਾ ਕੀ।